ਜੀ ਟਹਿਲ ਸੰਤਨ ਕੀ, ਸੰਗ ਸਾਧੂ ਕਾ।
ਟਹਿਲ ਸੰਤਨ ਕੀ, ਸੰਗ ਸਾਧੂ ਕਾ।
ਟਹਿਲ ਸੰਤਨ ਕੀ, ਸੰਗ ਸਾਧੂ ਕਾ।
ਹਰ ਨਾਮਾ ਜਪ ਪਰਮ ਗਤੇ, ਹਰ ਨਾਮਾ ਜਪ ਪਰਮ ਗਤੇ, ਹਰ ਨਾਮਾ ਜਪ ਪਰਮ ਗਤੇ, ਹਰ ਨਾਮਾ ਜਪ ਪਰਮ ਗਤੇ। ਟਹਿਲ ਸੰਤਨ ਕੀ, ਸੰਗ ਸਾਧੂ ਕਾ। ਜੀ ਟਹਿਲ
ਸੰਤਨ ਕੀ,
ਸੰਗ ਸਾਧੂ ਕਾ। ਐਸੀ ਮੰਗ ਗੋਬਿੰਦ ਤੇ, ਟਹਿਲ ਸੰਤਨ ਕੀ, ਸੰਗ ਸਾਧੂ ਕਾ। ਹਰ ਨਾਮਾ ਜਪ ਪਰਮ ਗਤੇ, ਹਰ ਨਾਮਾ ਜਪ ਪਰਮ ਗਤੇ। ਪੂਜਾ ਚਰਨਾ ਠਾਕੁਰ ਸਰਨਾ, ਸੋਈ ਕੁਸ਼ਲ ਜੋ ਪ੍ਰਭ ਜੀਉ ਕਰਨਾ। ਠਾਕੁਰ ਸਰਨਾ, ਸੋਈ ਕੁਸ਼ਲ ਜੋ ਪ੍ਰਭ ਜੀਉ ਕਰਨਾ।
ਹਰ ਨਾਮਾ ਜਪ ਪਰਮ ਗਤੇ, ਹਰ ਨਾਮਾ ਜਪ ਪਰਮ ਗਤੇ, ਹਰ ਨਾਮਾ ਜਪ ਪਰਮ ਗਤੇ। ਟਹਿਲ ਸੰਤਨ ਕੀ ਸੰਗ ਸਾਧੂ ਕਾ, ਟਹਿਲ ਸੰਤਨ ਕੀ ਸੰਗ ਸਾਧੂ ਕਾ, ਟਹਿਲ ਸੰਤਨ
ਕੀ ਸੰਗ ਸਾਧੂ ਕਾ, ਟਹਿਲ ਸੰਤਨ ਕੀ ਸੰਗ ਸਾਧੂ ਕਾ।
ਵਾਹਿਗੁਰੂ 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 ਵਾਹਿਗੁਰੂ। ਸਤਿਗੁਰ ਦਾ ਕਰਨਾ ਜੇ ਦੀਦਾਰ, ਅੰਦਰ ਮਾਰੋ ਝਾਤੀ। ਸਤਿਗੁਰ ਦਾ ਕਰਨਾ ਜੇ ਦੀਦਾਰ, ਅੰਦਰ ਮਾਰੋ ਝਾਤੀ।
ਸਤਿਗੁਰ ਦਾ ਕਰਨਾ ਜੇ ਦੀਦਾਰ, ਅੰਦਰ ਮਾਰੋ ਝਾਤੀ। ਸਤਿਗੁਰ ਦਾ ਕਰਨਾ ਜੇ ਦੀਦਾਰ, ਅੰਦਰ ਮਾਰੋ ਝਾਤੀ।
ਸਤਿਗੁਰ ਦਾ ਕਰਨਾ
ਜੇ ਦੀਦਾਰ, ਅੰਦਰ ਮਾਰੋ ਝਾਤੀ। ਸਤਿਗੁਰ ਦਾ ਕਰਨਾ ਜੇ ਦੀਦਾਰ, ਅੰਦਰ ਮਾਰੋ ਝਾਤੀ।
ਜਾ ਜਾ ਕੇ ਤੀਰਥ ਨਾਵੇਂ, ਪੜ ਪੜ ਕੇ ਮਾਣ ਵਧਾਵੇਂ।
ਜਾ ਜਾ ਕੇ ਤੀਰਥ ਨਾਵੇਂ, ਪੜ ਪੜ ਕੇ ਮਾਣ ਵਧਾਵੇਂ। ਜਾ ਜਾ ਕੇ ਤੀਰਥ ਨਾਵੇਂ, ਪੜ ਪੜ ਮਾਣ ਵਧਾਵੇਂ।
ਐਵੇਂ ਨਾ ਥਾਂ ਥਾਂ ਟੱਕਰਾਂ ਮਾਰ, ਅੰਦਰ ਮਾਰੋ ਝਾਤੀ। ਸਤਿਗੁਰ ਦਾ ਕਰਨਾ ਜੇ ਦੀਦਾਰ, ਅੰਦਰ ਮਾਰੋ ਝਾਤੀ।
ਸਤਿਗੁਰ ਦਾ ਕਰਨਾ ਜੇ ਦੀਦਾਰ, ਅੰਦਰ ਮਾਰੋ ਝਾਤੀ। ਸਤਿਗੁਰ ਦਾ ਕਰਨਾ ਜੇ ਦੀਦਾਰ, ਅੰਦਰ ਮਾਰੋ ਝਾਤੀ। ਸਤਿਗੁਰ ਦਾ ਕਰਨਾ ਜੇ ਦੀਦਾਰ, ਅੰਦਰ ਮਾਰੋ ਝਾਤੀ। ਸਤਿਗੁਰ ਦਾ ਕਰਨਾ ਜੇ ਦੀਦਾਰ, ਅੰਦਰ ਮਾਰੋ ਝਾਤੀ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ। ਕਲਯੁਗ ਦੇ ਇਸ ਘੋਰ ਸਮੇਂ ਅੰਦਰ ਸਤਿਗੁਰੂ ਜੀ ਨੇ ਆਪਣੇ ਸੇਵਕਾਂ ਤੇ ਮਹਾਨ ਬਖਸ਼ਿਸ਼ ਕੀਤੀ ਹੈ। ਸਤਿਕਾਰਯੋਗ ਡਾਕਟਰ ਤਿਲਕ ਰਾਜ ਸੈਣੀ ਜੀ, ਭੈਣ ਜੀ ਸੀਮਾ ਸੈਣੀ, ਡਾਕਟਰ ਉਦੈ ਸੈਣੀ, ਸਮੂਹ ਪਰਿਵਾਰ ਨੇ ਮਿਲ ਕੇ ਜੋ ਇੱਥੇ ਮੈਡੀਕਲ ਸਟੋਰ ਦੀ ਓਪਨਿੰਗ ਦੀ ਖੁਸ਼ੀ ਵਿੱਚ ਕਰੋੜਾਂ ਬ੍ਰਹਿਮੰਡਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸੋਹਣੇ ਪਿਆਰੇ ਦਰਸ਼ਨ ਬਖਸ਼ਿਸ਼ ਕੀਤੇ ਹਨ। ਸਮਾਂ ਬਖਸ਼ਿਸ਼ ਕੀਤਾ ਮਹਾਰਾਜ ਜੀ ਨੇ। ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ।
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਇਹ ਸੁਖਮਨੀ ਸਾਹਿਬ ਦੀ ਬਾਣੀ, ਜਿਹਦਾ ਉਚਾਰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਗੁਰਦੁਆਰਾ ਸ਼੍ਰੀ ਰਾਮਸਰ ਅੰਮ੍ਰਿਤਸਰ ਸਾਹਿਬ ਵਿਖੇ ਮਹਾਰਾਜ ਜੀ ਨੇ ਉਚਾਰਨ ਕੀਤਾ। ਸੁਖਮਨੀ ਸਾਹਿਬ ਦੀ ਬਾਣੀ ਦੀਆਂ 24 ਸ਼ਲੋਕ ਹਨ, 24 ਅਸ਼ਟਪਦੀਆਂ ਨੇ, 24,000 ਅੱਖਰ ਹੈ। ਤੇ ਗੁਰਮੁਖੋ, ਜਿਹੜਾ ਵੀ ਸੁਖਮਨੀ ਸਾਹਿਬ ਜੀ ਦਾ ਪਾਠ ਸਰਵਣ ਕਰ ਲੈਂਦਾ ਜਾਂ ਬਾਣੀ ਪੜ੍ਹ ਲੈਂਦਾ ਹੈ, ਉਹਦੇ 24,000 ਸਵਾਸ ਸਫਲ ਹੋ ਜਾਂਦੇ ਹੈ। ਜੀਵਨੋਂ 24 ਘੰਟਿਆਂ ਵਿੱਚ 24,000 ਸਵਾਸ ਵਾਹਿਗੁਰੂ ਜੀ ਵੱਲੋਂ ਆ ਰਿਹਾ। ਉਹਦੀ ਕਿਰਪਾ ਹੈ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ। ਇਸ ਬਾਣੀ ਨੂੰ ਪੜ੍ਹ ਕੇ, ਇਸ ਬਾਣੀ ਨੂੰ ਸੁਣ ਕੇ ਬੜਿਆਂ ਦਾ ਉਧਾਰ ਹੋਇਆ। ਮਹਾਰਾਜ ਕਹਿੰਦੇ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਅੱਜ ਬੜਾ ਭਾਗ ਦੌੜ ਦਾ ਸਮਾਂ ਹੈ। ਬਹੁਤ ਜਲਦੀ ਲੋਕ ਡਿਪਰੈਸ਼ਨ ਦੇ ਮਰੀਜ਼ ਬਣ ਰਹੇ ਨੇ। ਸਾਧ ਸੰਗਤ ਜੀ, ਕਿਤੇ ਇਕੱਲੇ ਬੈਠ ਕੇ ਆਪਣੇ ਆਪ ਨਾਲ ਗੱਲ ਕਰੀਏ। ਮੈਂ ਬੜੀ ਵਾਰੀ ਬੇਨਤੀ ਕਰਦਾ ਹੁੰਨਾ, ਖੁਸ਼ ਰਹਿਣ ਦਾ ਤਰੀਕਾ ਸਭ ਤੋਂ ਵੱਡਾ ਇਹ ਆ ਕਿ ਪਰਮਾਤਮਾ ਦਾ ਸ਼ੁਕਰਾਨਾ ਕਰੋ। ਮਹਾਰਾਜ, ਤੇਰਾ ਸ਼ੁਕਰ ਹੈ, ਤੂੰ ਸਾਨੂੰ ਸਰੀਰ ਦਿੱਤਾ, ਤੇਰਾ ਸ਼ੁਕਰ ਹੈ।
ਵਰਨਾ ਉਹ ਵੀ ਬੱਚੇ ਹੁੰਦੇ ਜਿਨ੍ਹਾਂ ਨੂੰ ਜਨਮ ਲੈਣ ਦਾ ਮੌਕਾ ਹੀ ਨਹੀਂ ਮਿਲਦਾ। ਕਈ ਮਾਤਾ ਦੇ ਗਰਭ 'ਚ ਹੀ ਚਲੇ ਜਾਂਦੇ ਐ, ਕਈ ਜਨਮ ਵੀ ਲੈ ਲੈਂਦੇ ਐ, ਚਲੇ ਜਾਂਦੇ ਐ। ਪਰ ਮਾਲਕਾ ਤੇਰਾ ਸ਼ੁਕਰ ਹੈ, ਤੂੰ ਸਾਨੂੰ ਸਰੀਰ ਵੀ ਦਿੱਤਾ, ਸਾਨੂੰ ਸਵਾਸ ਵੀ ਦਿੱਤੇ, ਸਾਡੀਆਂ ਅੱਖਾਂ ਵੀ ਠੀਕ ਹੈ, ਕੰਨ ਵੀ ਠੀਕ ਹੈ, ਜੀਭ ਨਾਲ ਅਸੀਂ ਪ੍ਰਸ਼ਾਦਾ ਪਾਣੀ ਵੀ ਛਕਦੇ, ਪਦਾਰਥ ਛਕਦੇ ਆਂ। ਤੇਰੀ ਕਿਰਪਾ ਨਾਲ ਬੋਲ ਵੀ ਰਹੇ ਆਂ, ਤੂੰ ਬੁਲਾ ਰਿਹਾ ਅਸੀਂ ਬੋਲ ਰਹੇ, ਤੂੰ ਸੁਣਾ ਰਿਹਾ ਅਸੀਂ ਸੁਣ ਰਹੇ। ਹੱਥ ਪੈਰ ਠੀਕ ਨੇ ਮਹਾਰਾਜ, ਤੇਰੀ ਕਿਰਪਾ, ਤੇਰਾ ਸ਼ੁਕਰ ਹੈ, ਤੂੰ ਮੈਨੂੰ ਰਹਿਣ ਵਾਸਤੇ ਘਰ ਦਿੱਤਾ। ਤੇਰਾ ਸ਼ੁਕਰ ਹੈ, ਤੂੰ ਮੈਨੂੰ ਬੱਚੇ ਦਿੱਤੇ, ਲਾਇਕ ਬੱਚੇ ਦਿੱਤੇ, ਸ਼ੁਕਰ ਹੈ। ਮਤਲਬ ਕੱਲੀ ਕੱਲੀ ਦਾਤ ਚੇਤਾ ਕਰਕੇ ਨਾ ਸ਼ੁਕਰ ਕਰੀਏ, ਹਰ ਵੇਲੇ ਸ਼ੁਕਰ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਹੇ। ਕੋਈ ਰਾਮ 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 ਜਪਦਾ ਹੈ, ਕੋਈ ਵਾਹਿਗੁਰੂ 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 ਜਪਦਾ ਹੈ, ਕੋਈ ਅੱਲਾ ਅੱਲਾ ਜਪਦਾ ਹੈ। ਬੇਅੰਤ ਨਾਮ ਹਨ ਪਰਮਾਤਮਾ ਦੇ, ਹਰ ਕੋਈ ਉਹਦੀ ਖੁਸ਼ੀ ਲੈਣ ਲਈ ਯਤਨ ਕਰਦਾ। ਸਭ ਤੋਂ ਵੱਡਾ ਤਰੀਕਾ ਇਹੀ ਹੈ, ਸੌਖਾ ਤਰੀਕਾ ਇਹੀ ਹੈ।